ਅੰਮ੍ਰਿਤਸਰ ਡੀਪੂ ਹੋਲਡਰ ਸਤੀਸ਼ ਕੁਮਾਰ ਕੋਟ ਖਾਲਸਾ ਆਜ਼ਾਦ ਨਗਰ ਵਿਖੇ ਡੀਪੂ ਹੋਲਡਰ ਦਾ ਕਹਿਣਾ ਕਿ ਗੋਦਾਮ ਵਿੱਚੋਂ ਜੋ ਕਣਕ ਆ ਰਹੀ ਹੈ, ਡਿਪੂ ਤੱਕ ਉਹ ਕਣਕ ਪੂਰੀ ਨਹੀਂ ਪਹੁੰਚ ਰਹੀ। ਡੀਪੂ ਹੋਲਡਰ ਨੇ ਕਿਹਾ, ਇਸ ਦੀ ਸ਼ਿਕਾਇਤ ਇਲਾਕੇ ਦੇ ਫੂਡ ਸਪਲਾਈ ਇੰਸਪੈਕਟਰ ਜਗਵਿੰਦਰ ਸਿੰਘ ਨੂੰ ਕੀਤੀ ਹੈ। ਜਦੋਂ ਪੱਤਰਕਾਰਾਂ ਨੇ ਫੂਡ ਸਪਲਾਈ ਇੰਸਪੈਕਟਰ ਜਗਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਇੰਸਪੈਕਟਰ ਨੇ ਕਿਹਾ, ਇਸ ਚੀਜ਼ ਦੀ ਜਾਂਚ ਕੀਤੀ ਜਾਏਗੀ ਅਤੇ ਡਿਪੂ ਹੋਲਡਰ ਅਤੇ ਇਲਾਕਾ ਵਾਸੀਆਂ ਨੂੰ ਪੂਰੀ ਕਣਕ ਮਿਲੇਗੀ। ਡਿਪੂ ਹੋਲਡਰ ਵੱਲੋਂ ਇਲਾਕਾ ਵਾਸੀਆਂ ਨੂੰ ਕਣਕ ਦੇਣ ਦੇ ਲਈ ਦੋ ਦਿਨ ਦਾ ਸਮਾਂ ਦਿੱਤਾ ਗਿਆ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੋਟ ਖਾਲਸਾ ਤੋਂ ਡਿਪੋ ਹੋਲਡਰ। ਤੇ ਸਰ, ਮੁਸ਼ਕਲ ਇਹ ਆਈ ਹੈ ਕਿ ਮੇਰਾ ਪਰਸੋਂ ਟਰੱਕ ਆਇਆ ਕਣਕ ਦਾ ਤੇ ਮੈਂ ਕਣਕ ਲਵਾਈ ਆ, ਬੋਰੀਆਂ ਸਾਰੀਆਂ ਬਾਰਦਾਨਾ ਮਾੜਾ ਜਿਹਾ ਫੜਿਆ ਪਿਆ ਆ ਔਰ ਬ- ਕਣਕ ਬਹੁਤ ਘੱਟ ਆਈ ਆ।
ਕੀ ਮੁਸ਼ਕਲ ਆ ਰਹੀ ਹੈ ਭਾਜੀ ਅੱਜ?
ਮੈਂ ਮੁਖਵਿੰਦਰ ਭਾਈ ਦੀ ਨ- ਨਿਗਰਾਨੀ 'ਚ ਵੀ ਕਰਵਾਇਆ, ਇੰਸਪੈਕਟਰ ਸਾਹਿਬ ਵੀ ਸੱਦੇ ਨੇ ਆਪਣੇ, ਉਹਨਾਂ ਨੂੰ ਵੀ ਦੱਸਿਆ ਵਾ ਕਿ ਭਾਜੀ ਆ ਮੇਰੇ ਕੋਲ ਕਣਕ ਲੱਗੀ ਆ, ਆਣ ਕੇ ਚੈੱਕ ਕਰ ਲਓ ਵੀ ਕਣਕ ਬਹੁਤ ਘੱਟ ਆ। ਇਹਨਾਂ ਨੂੰ ਮੇਰੀ ਕਣਕ ਜਿਹੜੀ ਪੂਰੀ ਕਰਾਈ ਜਾਵੇ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲ ਨਾ ਹੋਵੇ, ਲੋਕਾਂ ਨੂੰ ਪੂਰੀ ਕਣਕ ਦਿੱਤੀ ਜਾਵੇ।
ਤੇ ਜੀ, ਇਹ ਕਣਕ ਹੁਣੀ ਘੱਟ ਆਈ ਕਿ ਪਹਿਲੇ ਵੀ ਘੱਟ ਆਉਂਦੀ ਸੀ?
ਠੀਕ ਹੈ ਜੀ। ਇਹ ਪਹਿਲੇ ਵੀ ਇਸ ਤਰ੍ਹਾਂ ਵਿੱਚੋਂ ਘੱਟ ਆਉਂਦੀ ਹੈ ਜੀ ਕਈ ਵਾਰੀ, ਤੇ ਅਸੀਂ ਬੜੀ ਵਾਰ ਕਿਹਾ ਵਾ ਵੀ ਮਤਲਬ ਇਹਨਾਂ ਦਾ ਪਿੱਛੋਂ ਸੁਧਾਰ ਕਰੋ, ਕਣਕ ਜਿਹੜੀ ਪੂਰੀ ਆਵੇ ਜੋ ਕਿ ਲੋਕਾਂ ਨੂੰ ਪੂਰੀ ਕਣਕ ਜਾਵੇ ਤੇ ਲੋਕਾਂ ਦੇ।
ਕਿਹਨੂੰ ਕੰਪਲੇਂਟ ਕੀਤੀ ਸੀ ਪਿੱਛੇ ਵੀ?
ਹਾਂਜੀ, ਆਪਣੇ ਇੰਸਪੈਕਟਰ ਸਾਹਿਬ ਨੂੰ ਵੀ ਕਿਹਾ ਜੇ ਤੇ ਮਗਰ ਦਫ਼ਤਰ ਤੱਕ ਵੀ ਗਿਆ ਜੀ ਆਪਾਂ।
ਅੱਜ ਕੌਣ ਆਏ ਤੁਹਾਡੇ ਨਾਲ?
ਅੱਜ ਸਾਡੇ ਨਾਲ ਮੁਖਵਿੰਦਰ ਭਾਜੀ ਆਏ ਨੇ ਆਮ ਆਦਮੀ ਪਾਰਟੀ ਤੋਂ ਚੇਅਰਮੈਨ ਜਿਹੜੇ ਨੇ, ਤੇ ਆਪਾਂ ਇੰਸਪੈਕਟਰ ਸਾਹਿਬ ਵੀ ਸੱਦੇ ਨੇ, ਜਗਵਿੰਦਰ ਸਿੰਘ ਜੀ ਜਿਹੜੇ ਸਾਡੇ ਏਰੀਆ ਇੰਸਪੈਕਟਰ ਆ, ਉਹਨਾਂ ਨੂੰ ਵੀ ਧਿਆਨ ਚ ਲਿਆਂਦਾ ਜੀ ਸਾਰੀ ਗੱਲਾਂ।
ਪਬਲਿਕ ਨੂੰ ਕੀ ਕਿਹਾ ਕਣਕ ਦਾ?
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸਵੇਰ ਦੇ ਛੇ ਵਜੇ ਆ ਕੇ ਲਾਈਨਾਂ 'ਚ ਲੱਗੇ ਆ?
ਤੇ ਪਬਲਿਕ ਨੂੰ ਵੇਖੋ ਜੀ, ਸਵੇਰ ਦੇ ਪਬਲਿਕ ਨੂੰ ਅਸੀਂ ਸੱਦਾ ਦਿੱਤਾ ਸੀ ਵੀ ਅੱਜ ਕਣਕ ਵੰਡਾਂਗੇ। ਇਹਨਾਂ ਨੇ ਰੋਕ ਲਵਾਤੀ ਵੀ ਕਣਕ ਪੂਰੀ ਕਰਾ ਕੇ ਤੁਹਾਡੀ ਫਿਰ ਪਬਲਿਕ ਨੂੰ ਵੰਡੀ ਜਾਊਗੀ। ਇਹ ਪਬਲਿਕ ਦੇ ਹੱਕ ਦੀ ਵੀ ਗੱਲ ਹੈ ਵੀ ਜੇ ਕਣਕ ਸਾਨੂੰ ਪੂਰੀ ਮਿਲੇਗੀ, ਅਸੀਂ ਪੰਦਰਾਂ ਕਿਲੋ ਕਣਕ ਪੂਰੀ ਦੇਵਾਂਗੇ ਜੀ ਉਹਨਾਂ ਨੂੰ।
ਭਾਜੀ, ਕਈ ਲੋਕ ਘੱਟ ਲੈਣ ਨੂੰ ਵੀ ਤਿਆਰ ਹੈਗੇ ਆ।
ਤੇ ਉਹ ਤੇ ਪਬਲਿਕ ਦੇ ਸਿਰ ਤੇ ਨਹੀਂ ਜਾਣਾ ਤੇ ਵੰਡਾਉਣ ਦੇ ਸਿਰ ਤੇ, ਜਦੋਂ ਸਾਨੂੰ ਵੰਡ ਦੇਣਗੇ ਅਸੀਂ ਕਣਕ ਵੰਡ ਦਿਆਂਗੇ।
ਬੋਲ ਕੇ ਅੱਜ ਜਿਹੜੀ ਕਣਕ ਨਹੀਂ ਮਿਲ ਰਹੀ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਮੁਖਵਿੰਦਰ ਸਿੰਘ ਵਿਰਦੀ ਆ ਜੀ, ਮੈਂ ਚੇਅਰਪਰਸਨ ਹੈ ਨਿਗਰਾਨ ਕਮੇਟੀ ਦਾ, ਫੂਡ ਐਂਡ ਨਿਗਰਾਨ ਕਮੇਟੀ ਦਾ। ਔਰ ਇੱਥੇ ਇੱਕ ਇਸ਼ੂ ਆਇਆ ਸੀਗਾ, ਇਹ ਸਤੀਸ਼ ਜੀ ਦਾ ਡੀਪੂ ਆ ਇੱਥੇ, ਇਹ ਕੋਟ ਖਾਲਸਾ ਜੀ ਅੰਮ੍ਰਿਤਸਰ ਫਾਟਕ ਦੇ ਨਾਲ ਹੀ।
ਕਿਹੜਾ ਇਲਾਕਾ ਹੈਗਾ?
ਔਰ ਇੱਥੇ ਜਿਹੜਾ ਇਸ਼ੂ ਆ ਰਿਹਾ ਸੀਗਾ, ਉਹ ਕਣਕ ਜਿਹੜੀ ਆ ਉਹ ਸਰਕਾਰ ਵੱਲੋਂ ਭੇਜੀ ਜਾਂਦੀ ਪੰਦਰਾਂ ਕਿਲੋ, ਔਰ ਇੱਥੇ ਜਿਹੜਾ ਲੋਕਾਂ ਨੂੰ ਦੇ ਰਹੇ ਸੀ ਵੀ ਤੇਰਾਂ ਕਿਲੋ ਅਸੀਂ ਕਣਕ ਇਹਨਾਂ ਨੂੰ ਦੇਣੀ ਆ।
ਹਾਂਜੀ।
ਔਰ ਮੈਂ ਹੈਰਾਨ ਆ ਲੋਕਾਂ ਤੇ ਵੀ, ਵੀ ਲੋਕੀ ਵੀ ਕਹਿੰਦੇ ਕੋਈ ਨਹੀਂ ਸਾਨੂੰ ਤੇਰਾਂ ਕਿਲੋ ਦੇ ਦਿਓ। ਦੇਖੋ, ਜਦੋਂ ਸਰਕਾਰ ਕਣਕ ਭੇਜਦੀ ਹੈ ਪੂਰੀ, ਅੰਦਰ ਡਿਪੋ ਵਾਲਿਆਂ ਨੇ ਵੀ ਅਸੀਂ ਗੱਲ ਸੁਣੀ ਆ, ਉਹ ਕਹਿੰਦੇ ਸਾਨੂੰ ਪਿੱਛੋਂ ਗੋਦਾਮਾਂ 'ਚ ਘੱਟ ਆ ਰਹੀ ਆ। ਮੈਂ ਕਿਹਾ ਵੀ ਜਿੱਥੇ ਮੁਸ਼ਕਲ ਹੈਗੀ ਆ, ਜੇ ਗੋਦਾਮਾਂ 'ਚ ਮੁਸ਼ਕਲ ਆ, ਅਸੀਂ ਤੁਹਾਡੇ ਨਾਲ ਜਾਣ ਨੂੰ ਤਿਆਰ ਆ, ਐਮ ਐਲ ਸਾਹਿਬ ਤੁਹਾਡੇ ਨਾਲ ਤੁਰਨਗੇ, ਪਾਰਟੀ ਤੁਹਾਡੇ ਨਾਲ ਖੜੇਗੀ। ਪਰ ਜਿਹੜੇ ਲੋਕ ਵਿਚਾਰੇ ਜਿਹੜੇ ਆ ਉਹ ਪੰਦਰਾਂ ਕਿਲੋ ਜੇ ਉਹਨਾਂ ਨੂੰ ਕਣਕ ਆ ਰਹੀ ਆ ਤਾਂ ਉਹਨਾਂ ਦਾ ਹੱਕ ਅਸੀਂ ਕਿਉਂ ਮਾਰਦੇ ਆ? ਉਹਨਾਂ ਨੂੰ ਉਹਨਾਂ ਦਾ ਹੱਕ ਪੂਰਾ ਦਈਏ।
ਸੋ ਇਸ ਕਰਕੇ ਠੀਕ ਹੈ, ਅੱਜ ਭੈਣਾਂ ਨੂੰ ਮੁਸ਼ਕਲ ਆ ਰਹੀ ਆ, ਪਰ ਦਿੱਕਤ ਇਹ ਹੁੰਦੀ ਆ ਵੀ ਅੱਜ ਅਸੀਂ ਇੱਕ ਦਿਨ ਦੋ ਦਿਨ ਤੰਗ ਹੋ ਲਾਂਗੇ, ਪਰ ਸਾਰੀ ਜ਼ਿੰਦਗੀ ਵਾਸਤੇ ਮੁੜ ਕੇ ਜਿਹੜੀ ਉਹ ਤੰਗੀ ਖਤਮ ਹੋ ਜਾਏਗੀ।
ਅੱਜ ਲੋਕੀ ਵੀ ਸਵੇਰ ਤੋਂ ਲੱਗੇ ਲੈਣਾ ਚ, ਕੀ ਹੁਣ ਦੱਸੋ, ਆਪਣੇ ਕਾਰੋਬਾਰ ਛੱਡ ਕੇ ਆਏ ਘਰੋਂ।
ਨਹੀਂ, ਬਿਲਕੁਲ, ਮੈਨੂੰ ਮੈਨੂੰ ਬੜਾ ਦੁੱਖ ਹੈ ਜੀ। ਮੈਂ ਮੇਰੀ ਆਵਾਜ਼ ਤੋਂ ਤੁਹਾਨੂੰ ਪਤਾ ਲੱਗਦਾ ਹੈਗਾ ਮੇਰੇ ਮਿਸ਼ਰੀ ਪਈ, ਦਵਾਈ ਮੇਰੇ 'ਚ ਪਈ ਆ, ਪਰ ਮੈਂ ਆਖਿਆ ਵੀ ਨਹੀਂ, ਅਸੀਂ ਉੱਥੇ ਆਉਂਦੇ ਆ ਜੀ।
ਡੀਪੂ ਹੋਲਡਰ ਦਾ ਵੀ ਕਹਿਣਾ ਕਣਕ ਤੇ ਸਾਨੂੰ ਜੇ ਪੂਰੀ ਆਏਗੀ ਤੇ ਆਪਾਂ ਲੋਕਾਂ ਨੂੰ ਪੂਰੀ ਦੇਵਾਂਗੇ।
ਵੇਖੋ ਜੀ, ਮੈਂ ਤੇ ਬਿਲਕੁਲ ਮੈਂ ਉਹਨਾਂ ਨਾਲ ਵੀ ਮੈਂ ਮੈਂ ਜਦੋਂ ਵੀ ਅੱਜ ਮੈਨੂੰ ਇਹ ਸਾਲ ਪਹਿਲਾਂ ਮੈਂ ਰਿਹਾ ਔਰ ਕਿਸੇ ਡਿਪੂ ਵਾਲੇ ਨਾਲ ਕਿਤੇ ਮੁਸ਼ਕਲ ਨਹੀਂ ਆਈ। ਅਸੀਂ ਉਹਨਾਂ ਦੀ ਮੈਂ ਪਹਿਲਾਂ ਜਿਹੜੇ ਡਿਪੂ ਤੇ ਜਾਣਾ, ਪਹਿਲਾਂ ਮੈਂ ਡਿਪੂ ਨੂੰ ਪੁੱਛਦਾ ਵੀ ਤੁਹਾਨੂੰ ਕੀ ਮੁਸ਼ਕਲ ਆ, ਤੁਹਾਨੂੰ ਕਿਹੜੀ ਤੰਗੀ ਆ ਰਹੀ, ਤੁਹਾਨੂੰ ਮਸ਼ੀਨ ਦੀ ਤੰਗੀ ਆ ਰਹੀ ਆ, ਤੁਹਾਨੂੰ ਕਣਕ ਘੱਟ ਆ ਰਹੀ ਆ, ਤੁਹਾਨੂੰ ਕੀ ਆ ਰਿਹਾ ਗਾ, ਤੁਹਾਨੂੰ ਤੋਲ। ਅਸੀਂ ਉਹਨਾਂ ਦੀ ਮੁਸ਼ਕਲਾਂ ਸੁਣਨਾ ਵੀ ਸਾਡਾ ਫਰਜ਼ ਆ। ਉਹਨਾਂ ਦੇ ਮੁਸ਼ਕਲਾਂ ਅੰਦਰ ਬਹਿ ਕੇ ਸੁਣ ਰਹੇ ਆ। ਉਹਨਾਂ ਕੋਲ ਹੁਣ ਅਸੀਂ ਟਾਈਮ ਲਿਆ, ਅਸੀਂ ਡੀਐਫਐਸ ਸਾਹਿਬ ਕੋਲ ਜਾ ਰਹੇ ਆ ਵੀ ਉਹਨਾਂ ਨੂੰ ਆਹ ਮੁਸ਼ਕਲ ਆ ਰਹੀ, ਉਹ ਕਹਿਣ ਵੀ ਸਾਨੂੰ ਜਿਹੜਾ ਕੰਡਾ ਜਿਹੜਾ ਪਿੱਛੋਂ ਆਉਂਦਾ ਆ, ਤੋਲ ਜਿਹੜਾ ਉਹ ਘੱਟ ਆਉਂਦਾ ਆ। ਉਹਦੀ ਪਰਚੀ ਉਹਨਾਂ ਮੈਂ ਦੇਖ ਲਈ ਆ, ਉਹਦੀ ਮੈਂ ਫੋਟੋ ਖਿੱਚ ਲਈ ਆ ਔਰ ਐਮਐਲ ਸਾਹਿਬ ਕੋਲ ਵੀ ਸੈਸ਼ਨ ਚੱਲਣ ਡਿਆ, ਪੰਦਰਾਂ ਉਹਨਾਂ ਵਾਪਸ ਆਉਣਾ ਆ। ਸੋ ਇਸ ਕਰਕੇ ਮੈਂ ਬੇਨਤੀ ਕਰ ਰਿਹਾ ਇਹਨਾਂ ਭੈਣਾਂ ਨੂੰ ਵੀ ਦੋ ਦਿਨ ਬਾਅਦ ਤੁਸੀਂ ਆਇਓ ਔਰ ਤੁਹਾਨੂੰ ਪੰਦਰਾਂ ਕਿਲੋ, ਜੇ ਮੰਨ ਲਓ ਕਿਸੇ ਦੀ ਤੁਸੀਂ ਇੱਕ ਇੱਕ ਮਿੰਟ, ਜੇ ਤੁਹਾਡੇ ਮੰਨ ਲਓ ਪੰਜ ਜੀ ਆ, ਤੁਹਾਨੂੰ ਇੱਕ ਜੀ ਦੀ ਦੋ ਕਿਲੋ ਮਿਲ ਰਹੀ ਹੈ, ਤੁਹਾਨੂੰ ਦਸ ਕਿਲੋ ਕਣਕ ਜਿਹੜੀ ਉਹ ਘੱਟ ਮਿਲ ਰਹੀ ਆ। ਉਹ ਕਿਉਂ ਘੱਟ ਤੁਹਾਨੂੰ ਮਿਲ ਰਹੀ ਹੈ, ਉਹਦਾ ਅਸੀਂ ਉਹ ਪਿੱਛੋਂ ਲੱਭਾਂਗੇ ਵੀ ਕਣਕ ਕਿੱਥੋਂ ਘੱਟ ਆ ਰਹੀ ਆ। ਜਿਹੜਾ ਵੀ ਕੋਈ ਇਹਦੇ ਵਿੱਚ ਹੇਰਾਫੇਰੀ ਕਰ ਰਿਹਾ ਆ, ਉਹ ਅਸੀਂ ਉਹਦੀ ਪੂਰੀ ਉਹਦੀ ਇਨਕੁਆਇਰੀ ਵਾਸਤੇ ਅਸੀਂ ਆਪਣੇ ਐਮਐਲ ਸਾਹਿਬ ਨੂੰ ਕਹਾਂਗੇ ਔਰ ਜਿਹੜੇ ਮੌਜੂਦਾ ਅਫਸਰ ਨੇ, ਇੰਸਪੈਕਟਰ ਸਾਹਿਬ ਨੇ, ਡੀਐਫਐਸਸੀ ਸਾਹਿਬ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਇਹਦੀ ਸਾਰੀ ਜਾਂਚ ਕਰਵਾਈ ਜਾਵੇ।
ਤੇ ਹੁਣ ਇੰਸਪੈਕਟਰ ਸਾਹਿਬ ਕਿਹੜੇ ਆਏ ਆ?
ਇੱਥੇ ਇੰਸਪੈਕਟਰ ਸਾਹਿਬ ਜਗਵਿੰਦਰ ਸਿੰਘ ਜੀ ਆਏ ਜੀ।
ਉਹਨਾਂ ਨੇ ਕੀ ਕਿਹਾ? ਤੁਹਾਡੇ ਨਾਲ ਮੀਟਿੰਗ ਹੋਈ ਹੈ ਤੇ?
ਆਹ ਮੀਟਿੰਗ ਇਹੋ ਹੀ ਹੋ ਰਹੀ ਹੈ ਜੀ। ਉਹਨਾਂ ਉਹ ਸਾਨੂੰ ਦੱਸ ਰਹੇ ਆ ਵੀ ਕੋਈ ਮੋਇਸਚਰ ਦਾ ਫਰਕ ਹੁੰਦਾ, ਕੁਛ ਵੇਟ ਵੇਟ ਦਾ ਫਰਕ ਹੁੰਦਾ, ਕੋਈ ਗੱਡੀਆਂ ਡਿਪੋ ਵਾਲਿਆਂ ਨੇ ਸਾਰੀ ਇਹੋ ਗੱਲ ਦੱਸੀ ਆ ਵੀ ਸਾਨੂੰ ਜਿਹੜੀ ਕਣਕ ਆ ਉਹ ਪਿੱਛੋਂ ਘੱਟ ਆ ਰਹੀ ਆ। ਜਦੋਂ ਲੋਕ ਸਾਡੇ ਕੋਲ ਕਣਕ ਲੈਂਦੇ ਆ ਤਾਂ ਲੋਕ ਜਿਹੜੇ ਨੇ ਉਹ ਸਾਨੂੰ ਚੋਰ ਕਹਿੰਦੇ ਨੇ ਵੀ ਡਿਪੂ ਵਾਲੇ ਕਣਕ ਖਾਈ ਜਾਂਦੇ ਆ, ਜਦੋਂ ਕਿ ਸਾਨੂੰ ਪਿੱਛੋਂ ਘੱਟ ਆ ਰਹੀ ਆ। ਉਸ ਚੀਜ਼ ਦੀ ਅਸੀਂ ਸਾਰੀ ਜਾਂਚ ਕਰਵਾਵਾਂਗੇ। ਜਿੱਥੋਂ ਵੀ ਆ ਅਸੀਂ ਮੰਤਰੀ ਸਾਹਿਬ ਨੂੰ ਮਿਲਣਾ ਹੈ, ਮੰਤਰੀ ਸਾਹਿਬ ਨੂੰ ਮਿਲਾਂਗੇ ਵੀ ਇਹਦੀ ਟੋਟਲੀ ਉੱਪਰੋਂ ਜਾਂਚ ਕਰਵਾਈ ਜਾਵੇ। ਜੇ ਡਿਪੂ ਵਾਲਿਆਂ ਨੂੰ ਵੀ ਘੱਟ ਆ ਰਹੀ ਆ, ਜੇ ਉਹਨਾਂ ਨੂੰ ਘੱਟ ਆ ਰਹੀ ਤਾਂ ਉਹ ਅੱਗੋਂ ਪੂਰੀ ਕਿੱਦਾਂ ਦੇਣ? ਉਹਨੇ ਜੇਬ 'ਚ ਤਾਂ ਪਾ ਕੇ ਦੇਣੀ ਨਹੀਂ ਆ। ਸੋ ਜੇ ਉਹਨਾਂ ਦੀ ਬਦਨਾਮੀ ਹੋ ਰਹੀ, ਡਿਪੂ ਵਾਲੇ ਵੀ ਸਾਡੇ ਵੇਖੋ ਸਰਕਾਰ ਦੀਆਂ ਬਾਹਾਂ ਹੁੰਦੀਆਂ ਨੇ, ਇਹਨਾਂ ਨੇ ਲੋਕਾਂ ਤੱਕ ਘਰ ਘਰ ਰਾਸ਼ਨ ਪਹੁੰਚਾਉਣਾ ਆ। ਜੇ ਉਹਨਾਂ ਨੂੰ ਕੋਈ ਮੁਸ਼ਕਲ ਆ ਰਹੀ ਆ ਤਾਂ ਉਹਨਾਂ ਵਾਸਤੇ ਵੀ ਅਸੀਂ ਬੈਠੇ ਆ। ਅਸੀਂ ਉਹਨਾਂ ਨੂੰ ਨਾਲ ਲੈ ਕੇ ਹੁਣ ਅਸੀਂ ਅਫਸਰਾਂ ਕੋਲ ਜਾ ਰਹੇ ਆ, ਉਹਨਾਂ ਨੂੰ ਜਾ ਕੇ ਉੱਥੋਂ ਜਾਣਕਾਰੀ ਲਵਾਂਗੇ ਵੀ ਇਹ ਜਿਹੜੀ ਦਿੱਕਤ ਆ ਰਹੀ ਹੈ, ਕਿੱਥੇ ਜਿਹੜੀ ਹੈ ਇਹ ਆ ਰਹੀ ਹੈ।
ਜਿਹੜੇ ਡਿਪੂ 'ਚ ਅੱਜ ਕਣਕ ਘੱਟ ਆਈ ਹੈ ਸਤੀਸ਼ ਜੀ ਦੇ, ਉਹ ਪੂਰੀ ਕਣਕ ਉਹ ਮਿਲੂਗੀ ਇਹਨਾਂ ਨੂੰ ਜੀ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਕਿੰਨੇ ਦਿਨਾਂ ਵਿੱਚ ਹੋ ਜਾਊਗਾ ਮਸਲਾ?
ਦੇਖੋ ਜੀ, ਅਸੀਂ ਤਾਂ ਹੁਣ ਚੱਲੇ ਆ, ਅਸੀਂ ਕੋਈ ਅਸੀਂ ਟਾਈਮ ਤਾਂ ਕੋਈ ਪਾਇਆ ਨਹੀਂ। ਅਸੀਂ ਹੁਣ ਬੈਠੇ ਹੋ, ਆਂਦੇ ਤੁਸੀਂ ਚਾਹ ਚਾਹ ਪੀ ਲਓ। ਮੈਂ ਕਿਹਾ ਚਾਹ ਵੀ ਉੱਥੇ ਆ ਕੇ ਪੀ ਲੈਣੇ, ਕੋਈ ਗੱਲ ਨਹੀਂ, ਆਪਾਂ ਹੁਣੇ ਚੱਲਦੇ ਹਾਂ। ਔਰ ਜੋ ਉੱਥੇ ਤੁਹਾਡਾ ਮਸਲਾ ਆ, ਪਹਿਲੋਂ ਇਹਨਾਂ ਦਾ ਵੀ ਹੱਕ ਇਹਨਾਂ ਨੂੰ ਮਿਲੇ ਔਰ ਲੋਕਾਂ ਦਾ ਹੱਕ ਵੀ ਉਹਨਾਂ ਨੂੰ ਮਿਲੇ। ਸੋ ਇਹ ਇੱਕ ਦੋ ਦਿਨ ਲਈ ਇਹਨਾਂ ਨੂੰ ਹੋਇਆ ਤੰਗੀ ਆਵੇ ਲੋਕਾਂ ਨੂੰ, ਮੈਂ ਉਹਦੇ ਵਾਸਤੇ ਮਾਫੀ ਮੰਗਦਾ ਇਹਨਾਂ ਕੋਲੋਂ, ਪਰ ਮੇਰਾ ਇਹੋ ਫਰਜ਼ ਆ ਵੀ ਚਲੋ ਜੇ ਕਿਤੇ ਕਣਕ ਆਉਂਦੀ ਆ ਲੋਕਾਂ ਨੂੰ ਤਾਂ ਉਹਨਾਂ ਦਾ ਹੱਕ ਉਹਨਾਂ ਨੂੰ ਪੂਰਾ ਮਿਲੇ।
ਠੀਕ ਹੈ।
ਮੇਰਾ ਨਾਮ ਜਗਵਿੰਦਰ ਸਿੰਘ ਹੈ ਜੀ, ਮੈਂ ਕੋਟ ਖਾਲਸਾ ਏਰੀਆ 'ਚ ਪੋਸਟਡ ਆ ਤੇ ਮੇਰੇ ਧਿਆਨ 'ਚ ਇਹਨਾਂ ਵੱਲੋਂ ਲਿਆ ਕਿ ਕਣਕ ਦੀ ਵੰਡ 'ਚ ਥੋੜੀ ਪ੍ਰੋਬਲਮ ਆ ਰਹੀ।
ਹਾਂਜੀ,
ਮੈਂ ਆਪ ਆਇਆ, ਕਣਕ ਦੀ ਵੰਡ ਰੋਕੀ ਆ, ਇਹ ਡੀਪੂ ਹੋਲਡਰਾਂ ਦਾ ਪੱਖ ਲਿੱਤਾ। ਉਹ ਕਹਿੰਦੇ ਕਣਕ ਜਿਹੜੀ ਆਈ ਆ ਸਾਨੂੰ ਪਿੱਛੋਂ ਥੋੜੀ ਘੱਟ ਆਈ ਆ। ਹੁਣ ਉਹ ਕਣਕ ਪੂਰੀ ਕਰਾ ਕੇ ਆਪਾਂ ਮੈਂ ਆਪਣੀ ਹਾਜ਼ਰੀ 'ਚ ਇੱਥੇ ਕਣਕ ਪੂਰੀ ਵੰਡਾਵਾਂਗੇ ਜੀ। ਇਹ ਸਤੀਸ਼ ਜੀ, ਸਤੀਸ਼ ਜੀ, ਸਤੀਸ਼ ਜੀ।
ਕਿਹੜਾ ਡਿਪੂ ਵਾਲਾ ਜੀ ਜਿੱਥੇ ਕਣਕ ਘੱਟ ਆਈ? ਤੇ ਹੁਣ ਕਿੰਨੇ ਦਿਨਾਂ ਵਿੱਚ ਇਹਨਾਂ ਦੀ ਕਣਕ ਪੂਰੀ ਹੋ?
ਸਰ, ਦੋ ਦਿਨਾਂ ਦੇ ਵਿੱਚ ਵਿੱਚ ਪੂਰੀ ਆ ਕੇ ਇੱਥੇ ਵੰਡ ਕਰਾ ਦਿੱਤੀ ਜਾਏਗੀ ਜੀ।
ਤੇ ਜਿਹੜੀ ਪਬਲਿਕ ਖਰਾਬ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਕੋਈ ਗੱਲ ਨਹੀਂ, ਆਪਾਂ ਦੋ ਦਿਨਾਂ ਬਾਅਦ ਲੋਕਾਂ ਨੂੰ ਦੋ ਦਿਨਾਂ ਦਾ ਸਮਾਂ ਮੰਗਿਆ, ਆਪਾਂ ਦੋ ਦਿਨਾਂ ਬਾਅਦ ਕਣਕ ਪੂਰੀ ਕਰਕੇ ਪੂਰੀ ਕਣਕ ਵੰਡਾਵਾਂਗੇ। ਮੁਖਵਿੰਦਰ ਜੀ ਦੀ ਹਾਜ਼ਰੀ ਦੇ ਵਿੱਚ ਨਿਗਰਾਨ ਕਮੇਟੀ ਬਹਾ ਕੇ ਪੂਰੀ ਕਣਕ ਵੰਡਾਵਾਂਗੇ।
ਮੈਂ ਆਪਣੀ ਹਾਜ਼ਰੀ 'ਚ ਪੂਰੀ ਕਣਕ ਵੰਡਾਵਾਂਗਾ ਜੀ।
ਪਰ ਭਾਈ, ਲੋਕ ਘੱਟ ਕਣਕ ਲੈਣ ਨੂੰ ਵੀ ਤਿਆਰ ਆ ਨਾ।
ਸਰ, ਲੋਕੀ ਆਪਾਂ ਕਿਸੇ ਨੂੰ ਘੱਟ ਕਣਕ ਨਹੀਂ ਦੇਣੀ।
ਕਮੀ ਕਿਹਦੀ ਹੈਗੀ ਆ? ਗੋਦਾਮ ਦੀ ਕਮੀ?
ਗੋਦਾਮ ਦੀ ਕਮੀ ਹੈ ਜੀ, ਗੋਦਾਮ ਤੋਂ ਕਣਕ ਘੱਟ ਆਈ ਹੈ ਜੀ। ਮੁਖਵਿੰਦਰ ਜੀ ਦੇ ਧਿਆਨ 'ਚ ਲਿਆਂਦਾ ਵਾ, ਆਪਾਂ ਦਫ਼ਤਰ ਜਾ ਰਹੇ ਹਾਂ, ਕਣਕ ਪੂਰੀ ਲਿਆ ਕੇ ਆਪਾਂ ਪੂਰੀ ਵੰਡ ਕਰਨੀ ਆ ਜੀ। ਠੀਕ ਆ ਜੀ।
ਹੁਣ ਇਹਦੇ ਵਿੱਚ ਡੀਪੂ ਵਾਲੇ ਦਾ ਕੋਈ ਦੋਸ਼ ਨਹੀਂ ਹੈਗਾ ਨਾ?
ਇਹ 'ਚ ਕਿਸੇ ਦਾ ਕੋਈ ਦੋਸ਼ ਨਹੀਂ, ਗੋਦਾਮ ਤੋਂ ਕਣਕ ਘੱਟ ਆਈ ਆ। ਆਪਾਂ ਕਣਕ ਪੂਰੀ ਕਰਾ ਕੇ ਤੇ ਬਿਲਕੁਲ ਲੋਕਾਂ ਨੂੰ ਪੂਰਾ ਹੱਕ ਦਿਵਾਉਣਾ ਜੀ। ਅਸੀਂ ਲੋਕਾਂ ਨਾਲ ਖੜੇ ਆ, ਬਿਰਦੀ ਸਾਹਿਬ ਲੋਕਾਂ ਨਾਲ ਖੜੇ ਆ, ਤੇ ਆਪਾਂ ਲੋਕਾਂ ਦੇ ਲਈ ਲੜ ਕੇ ਪੂਰੀ ਕਣਕ ਲੈ ਕੇ ਤੇ ਪੂਰੀ ਵੰਡਾਵਾਂਗੇ ਜੀ।
ਭਾਜੀ, ਹੁਣ ਜਿਹੜੇ ਲੋਕ ਸਵੇਰੇ ਛੇ ਵਜੇ ਦੇ ਆਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਮੇਰੀ ਗੱਲ ਸੁਣੋ, ਆਪਾਂ ਕਿਸੇ ਨੂੰ ਘੱਟ ਇੱਕ ਦਾਣਾ ਨਹੀਂ ਦੇਣਾ, ਵੰਡ ਕਰਨੀ ਆ ਤੇ ਪੂਰੀ ਕਰਨੀ ਆ ਆਪਾਂ।
ਤੁਸੀਂ ਹੁਣ ਵੀ ਪੰਦਰਾਂ ਕਿਲੋ ਵੰਡਾ ਸਕਦੇ ਜਾਂ ਚੌਦਾਂ ਕਿਲੋ ਵੰਡ ਹੀ ਸਕਦੇ ਹੋ।
ਸਰ, ਇੱਕ ਵਾਰ ਡੀਪੂ ਹੋਲਡਰ ਕਹਿੰਦਾ ਕਣਕ ਪੂਰੀ ਹੋ ਜੇ ਤੇ ਆਪਾਂ ਪੂਰੀ ਹੀ ਵੰਡਾਵਾਂਗੇ।
ਹਾਂਜੀ।